ਸਾਡੇ ਤਾਂ ਆਪਣੇ ਬੱਚੇ ਨੂੰ ਅੱਜ ਪੁੱਛ ਲਓ ਨਾ, ਜਰਨੈਲ ਮੋਹਨ ਸਿੰਘ ਕੌਣ ਸੀ? ਖਿਮਾ ਕਰਿਓ, ਆਜ਼ਾਦ ਹਿੰਦ ਫੌਜ ਲਈ ਜਿਹੜਾ ਮੋਢੀ ਸੀ, ਅਸੀਂ ਤਾਂ ਉਹਦਾ ਨਾਂ ਹੀ ਗਾਇਬ ਕਰ ਦਿੱਤਾ। ਅਸੀਂ ਕਿਸ ਗੱਲ ਦੀ ਅੱਗੋਂ ਤੋਰਨਾ ਚਾਹੁੰਦੇ ਹਾਂ? ਸਾਡੇ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ, ਸਾਡੇ ਹੀ ਮਾਣ ਮੱਤੇ ਇਤਿਹਾਸ ਬਾਰੇ ਪਤਾ ਨਹੀਂ। ਸਕੂਲਾਂ ਵਿੱਚੋਂ ਮਨਫੀ ਹੋਇਆ, ਪਰ ਸਾਡੇ ਵਿੱਚੋਂ ਕੋਈ ਸੜਕਾਂ ਤੇ ਉਤਰਿਆ ਨਹੀਂ, ਨਿਤਰਿਆ ਨਹੀਂ ਕਿ ਸਾਡਾ ਇਤਿਹਾਸ ਜੇ ਪੰਜਾਬ ਅੰਦਰ ਨਹੀਂ ਸੁਣਾਇਆ ਜਾਣਾ ਤੇ ਹੋਰ ਕਿਸ ਥਾਂ ਤੇ ਸੁਣਾਇਆ ਜਾਣਾ? ਤੇ ਜਿਹੜੇ ਵੀ ਜਣੇ ਪੰਜਾਬ ਵਿੱਚ ਪਹੁੰਚ ਕੇ ਬਾਹਰਲੇ ਲੋਕ ਆਣਗੇ, ਕਿਉਂ ਨਹੀਂ ਉਹ ਸਾਡਾ ਇਤਿਹਾਸ ਪੜ੍ਹਨ? ਕਿਉਂ ਨਾ ਇਹ ਮਾਣ ਮੱਤਾ ਸਾਰਾ ਸਮਝ ਕੇ ਇਤਿਹਾਸ ਉਹਦੇ ਵਿੱਚ ਰਚ ਜਾਣ? ਸ਼ਾਇਦ ਇਸ ਸਾਰੀ ਗੱਲ ਤੋਂ ਰਤਾ ਕੁ ਸਮਝ ਆ ਜਾਏ ਕਿ ਸਿਰਫ ਲੰਗਰ ਲਾ ਕੇ, ਜਿਹਦਾ ਅੱਧੇ ਤੋਂ ਵੱਧ ਉਹ ਜ਼ਾਇਆ ਕਰਦੇ ਨੇ, ਤੇ ਸਾਡੇ ਹੀ ਹੱਕ ਦੇ ਉੱਤੇ ਹੱਕ ਮਾਰ ਕੇ ਉਹ ਇਸ ਥਾਂ ਤੇ ਪੱਕਾ ਵਾਸ ਕਰਕੇ ਸਾਡੀਆਂ ਹੀ ਬੇਟੀਆਂ ਦੇ ਕੁੱਖਾਂ ਵਿੱਚ ਆਪਣੇ ਸਪਰਮ ਤੱਕ ਪਹੁੰਚਾਉਣ ਲੱਗ ਗਏ ਹੋਣ। ਇਸ ਤੋਂ ਵੱਧ ਹੋਰ ਅਸੀਂ ਕਿੱਥੇ ਡਿੱਗਣਾ ਕਿ ਸਾਡੀਆਂ ਧੀਆਂ ਪ੍ਰਵਾਸੀਆਂ ਦੇ ਸਪਰਮ ਨਾਲ ਲੈ ਕੇ ਬੱਚੇ ਜੰਮਦੀਆਂ ਹੋਣ, ਤਾਂ ਫਿਰ ਅਸੀਂ ਆਪਣੇ ਜੀਨ ਨੂੰ ਲੱਭਣਾ ਕਿੱਥੋਂ ਜੇ? ਜ਼ਰਾ ਖਿਆਲ ਕਰ ਲਿਓ, ਅੱਜ ਤੋਂ ਸਿਰਫ ਹੀ ਦਸ ਵਰੇ ਬਾਅਦ ਅੱਠ is to ਇੱਕ ਦੀ ਰੇਸ਼ੋ ਦੇ ਨਾਲ ਕੀ ਚਾਹੁੰਦੇ ਆ, ਕੌਣ ਇੱਥੇ ਰਾਜ ਕਰੇਗਾ? ਸਾਡਾ ਇਤਿਹਾਸ ਤੇ ਅੱਜ ਵੀ ਨਹੀਂ ਪੜ੍ਹਿਆ ਜਾਂਦਾ, ਤਾਂ ਕੀ ਉਹ ਉਦੋਂ ਆਪਣਾ ਇਤਿਹਾਸ ਪੜ੍ਹਨਗੇ? ਸਾਡੇ ਸਕੂਲਾਂ ਵਿੱਚ ਤਾਂ ਅੱਜ ਵੀ ਪੰਜਾਬੀ ਬੋਲਣ ਤੇ ਫਾਈਨ ਲੱਗਦਾ ਜੀ। ਆ ਦਸ ਕੋਹ ਪਰੇ ਜੇ ਸਾਡੇ ਹੀ ਵਿਚਲੇ ਕਰਾਮਾਤਾਂ ਭਾਲਣ ਵੱਲ ਤੁਰ ਗਏ ਨੇ, ਤਾਂ ਇਸ ਤੋਂ ਵੱਧ ਹੋਰ ਨਿਘਾਰ ਕੀ ਹੋਣਾ ਜੇ ਕਿ ਸਾਡੀਆਂ ਧੀਆਂ ਸਾਡੇ ਕੋਲੋਂ ਵੱਖ ਹੋ ਕੇ ਹੋਰ ਧਰਮਾਂ ਵਿੱਚ ਜਾਣਾ ਪਸੰਦ ਕਰਦੀਆਂ ਹੋਣ, ਸਾਡੇ ਬੱਚੇ ਨਸ਼ਿਆਂ ਦੇ ਉਸ ਦਰਿਆ ਵਿੱਚ ਗਰਕ ਰਹੇ ਹੋਣ ਜਿੱਥੇ ਸਾਡੇ ਹੀ ਸਿਆਸਤਦਾਨ ਆਪ ਇਸ ਧੰਦੇ ਦੇ ਵਿੱਚ ਸ਼ਾਮਲ ਹੋਣ, ਤੇ ਫਿਰ ਜਿਸ ਢੰਗ ਨਾਲ ਸਾਡੇ ਵਿੱਚ ਇਸ ਵੇਲੇ ਕੈਪੀਟਲ, ਰੇਪ ਕੈਪੀਟਲ ਬਣ ਰਹੇ ਹੋਣ, ਜਿੱਥੇ ਡਰੱਗਸ ਦਾ ਕੈਪੀਟਲ ਵੀ ਆ ਨੇੜੇ ਹੀ ਲੁਧਿਆਣੇ ਬਣ ਗਿਆ ਹੋਵੇ ਤੇ ਦੂਜੇ ਨੰਬਰ ਤੇ ਅੰਮ੍ਰਿਤਸਰ, ਜਿਸ ਨੂੰ ਸਿਫਤੀ ਦਾ ਘਰ ਅਸੀਂ ਕਹਿੰਦੇ ਹਾਂ, ਉਹ ਇਸ ਸਮੇਂ ਇਸ ਤਰੀਕੇ ਐਲਾਨ ਦਿੱਤਾ ਗਿਆ ਹੋਵੇ, ਤਾਂ ਕੀ ਸਾਡੀਆਂ ਜੜ੍ਹਾਂ ਮਜ਼ਬੂਤ ਰਹਿ ਸਕਣਗੀਆਂ?
ਜੇ ਇਹੋ ਜਿਹੀਆਂ ਖਬਰਾਂ ਅੱਜ ਪੜ੍ਹ ਕੇ ਅਸੀਂ ਚੁੱਪ ਬੈਠੇ ਆ ਨਾ ਕਿ ਪ੍ਰਵਾਸੀ ਮਜ਼ਦੂਰ ਨੇ ਦੋ ਵਰਿਆਂ ਦੀ ਬਾਲੜੀ ਪੰਜਾਬੀ ਧੀ ਦਾ ਨਾ ਸਿਰਫ ਬਲਾਤਕਾਰ ਕੀਤਾ ਬਲਕਿ ਕੱਟ ਵੱਢ ਕੇ ਗਲਾ ਘੁੱਟ ਕੇ ਮਾਰ ਦਿੱਤਾ, ਤੇ ਅਸੀਂ ਖਬਰ ਪੜ੍ਹ ਕੇ ਵਰਕਾ ਪਲਟ ਦਿੰਨੇ ਆ। ਇਸ ਤੋਂ ਵੱਧ ਹੋਰ ਲਾਹਨਤ ਨਾ ਆਖਾਂ ਤਾਂ ਕੀ ਆਖਾਂ? ਕਿਵੇਂ ਲਹੂ ਖੌਲੇਗਾ? ਕਦੋਂ ਉੱਠਾਂਗੇ ਕਿ ਭਾਈ ਅਸੀਂ ਸਿਰਫ ਸਮਾਗਮਾਂ ਤੱਕ ਸੀਮਤ ਨਾ ਹੋਈਏ, ਅਸੀਂ ਅੰਦਰਲੀ ਬਲਦੀ ਅੱਗ ਲੈ ਕੇ ਖੜੇ ਹੋਈਏ, ਜਿਹੜੀ ਅੱਗ ਸਾਡੇ ਅੰਦਰ ਫੂਕੀ ਸੀ ਉਸੇ ਵਿਸਾਖੀ ਦੇ ਸਮੇਂ। ਉਹ ਸਿਰਾਂ ਦੀ ਅੱਜ ਵੀ ਲੋੜ ਏ, ਅੱਜ ਵੀ ਇਹੋ ਚੀਜ਼ ਦੀ ਲੋੜ ਏ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਇਹ ਕਦੋਂ ਜੂਝਣਾ, ਕਦੋਂ ਉੱਠਣਾ, ਕਦੋਂ ਜਾਗਣਾ? ਇਹ ਕਰਾਮਾਤਾਂ ਕਦੋਂ ਤੱਕ ਅਸੀਂ ਵੇਖਣੀਆਂ ਜੇ? ਕਰਾਮਾਤਾਂ ਦੀ ਇਸ ਧਰਮ ਵਿੱਚ ਥਾਂ ਨਹੀਂ ਹੈ, ਕਿਉਂਕਿ ਇਸ ਧਰਮ ਵਿੱਚ ਬਹੁਤ ਸਪਸ਼ਟ ਕੀਤਾ ਗਿਆ, ਹਰ ਮੰਦਰ ਇਹ ਸਰੀਰ ਹੈ। ਸਾਡੇ ਤਾਂ ਸਰੀਰ ਦੇ ਅੰਦਰ ਰੱਬ ਜੇ, ਬਾਹਰ ਕੀ ਭਾਲਦੇ ਹਾਂ, ਕਿਉਂ ਮੱਥੇ ਰਗੜਦੇ ਹਾਂ? ਇਸ ਚੀਜ਼ ਲਈ ਬੱਚੇ ਕਿਉਂ ਤਿਆਰ ਕਰ ਰਹੇ ਹਾਂ ਕਿ ਜਾ ਭਾਈ ਕੱਲ ਪੇਪਰ ਏ, ਅੱਜ ਮੱਥਾ ਰਗੜਿਆ, ਦਸ ਰੁਪਏ ਟੇਕਿਆ ਤੇ ਐਗਜ਼ਾਮ ਠੀਕ ਹੋ ਜਾਏਗਾ। ਇਹੋ ਜਿਹੀ ਗੱਲ ਕਦੋਂ ਕੀਤੀ ਜਾਂਦੀ ਹੈ? ਅਰਦਾਸ ਕੀਤੀ ਜਾਂਦੀ ਜੇ ਇਸ ਧਰਮ ਵਿੱਚ ਕਿ ਅਸੀਂ ਸਿਰ ਵਾਰਨ ਚੱਲੇ ਹਾਂ, ਸਾਡੇ ਅੰਦਰ ਕਿਤੇ ਭੈ ਨਾ ਹੋਵੇ, ਅਸੀਂ ਤਗੜੇ ਹੋ ਕੇ ਜਾਣਾ। ਤੇ ਅਰਦਾਸ ਦਾ ਸਿਰਫ ਇੱਕੋ ਮਕਸਦ ਹੈ ਕਿ ਅਸੀਂ ਜਿਸ ਵੀ ਕੰਮ ਲਈ ਚੱਲੇ ਹਾਂ ਨਿਪਟਾ ਕੇ ਆਉਣਾ ਜੇ, ਆਰ ਜਾਂ ਪਾਰ ਦੀ ਜੰਗ ਵਿੱਢਣੀ ਜੇ। ਇਹ ਜੇ ਇਸ ਧਰਮ ਦਾ ਸੁਨੇਹਾ, ਕਰਾਮਾਤਾਂ ਤੱਕ ਸੀਮਤ ਨਹੀਂ ਹੋ ਸਕਦੇ। ਜਿਸ ਤਰੀਕੇ ਇਸ ਵੇਲੇ ਨਵਾਂ ਇੱਕ ਸਿਲਸਿਲਾ ਸ਼ੁਰੂ ਹੋਇਆ ਕਿ ਇਹ ਕਹਿਣਾ ਕਿ ਭਈ ਇਹ ਸਿੱਖ ਹਿੰਦੂ ਹੀ ਨੇ, ਸਹੀ ਜੇ ਉਦੋਂ ਸਿੱਖ ਨਹੀਂ ਸਨ ਜਦੋਂ ਗੁਰੂ ਨਾਨਕ ਸਾਹਿਬ ਨੇ ਆਵਾਜ਼ ਚੁੱਕੀ ਸੀ, ਪਰ ਉਸ ਆਵਾਜ਼ ਚੁੱਕੀ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਸੀ ਕਿ ਰੱਬ ਤਾਂ ਚੁਫੇਰੇ ਹੈ, ਹਰ ਚੀਜ਼ ਵਿੱਚ ਹੈ, ਇਹਨੂੰ ਕਮਰਿਆਂ ਅੰਦਰ ਜਾਂ ਕਿਸੇ ਦੀਵਾਰਾਂ ਅੰਦਰ ਕੈਦ ਨਹੀਂ ਕੀਤਾ ਜਾ ਸਕਦਾ। ਉਹ ਤਾਂ ਹਰ ਦਰਖਤ ਵਿੱਚ ਵੀ ਜੇ, ਹਰ ਜੀਵ ਵਿੱਚ ਹੈ। ਪਰ ਗੱਲ ਇਹ ਹੈ ਕਿ ਇਹਦੇ ਵਿੱਚ ਸਿਰਫ ਉਹੀ ਆਣ ਇਸ ਧਰਮ ਵਿੱਚ ਜਿਹੜੇ ਨੀਵਿਆਂ ਤੋਂ ਅੱਤ ਨੀਵੇਂ ਵੱਖ ਕਰ ਦਿੱਤੇ ਗਏ, ਲਤਾੜੇ ਗਏ। ਆਓ ਤੁਹਾਨੂੰ ਤੁਹਾਡੇ ਹੱਕਾਂ ਬਾਰੇ ਦੱਸੀਏ ਤੇ ਆਪਣੇ ਹੱਕਾਂ ਬਾਰੇ ਆਵਾਜ਼ ਚੁੱਕਣੀ ਸਿੱਖੋ ਕਿ ਬਈ ਤੁਸੀਂ ਜਿੰਨੇ ਵੀ ਥਾਵਾਂ ਤੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੋਏਗਾ, ਜਿੱਥੇ ਵੀ ਧਾਰਮਿਕ ਪਖੰਡਾਂ ਤਹਿਤ ਲੁੱਟ ਹੁੰਦੀ ਹੋਏਗੀ, ਉੱਥੇ ਦਮ ਰੱਖਿਓ, ਆਵਾਜ਼ ਚੁੱਕੋ, ਸਾਬਤ ਕਰੋ ਕਿ ਅਸੀਂ ਵੱਖ ਹਾਂ। ਬਿਲਕੁਲ ਉਹੀ ਆਵਾਜ਼ ਚੁੱਕਣ ਦੀ ਸਾਨੂੰ ਅੱਜ ਵੀ ਲੋੜ ਹੈ।
ਇੱਕ ਸ਼ਬਦ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਦੀ ਹਾਂ, ਜਿਸ ਨਾਲ ਹੋਰ ਵੀ ਜੋ ਤੀਸਰਾ ਪੱਖ ਤੁਹਾਡੇ ਨਾਲ ਸਾਂਝਾ ਕਰਨਾ ਸੀ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਇਸ ਵੇਲੇ ਇੱਕ ਹੋਰ ਵੀ ਇਹ ਨੀਤੀ ਤਹਿਤ ਗੱਲ ਸ਼ੁਰੂ ਹੋਈ ਕਿ ਜਿਹੜਾ ਵੀ ਰਾਮ ਨਾਮ ਨਹੀਂ ਲੈਂਦਾ ਉਹ ਇਸ ਧਰਤੀ ਤੇ ਭਾਰਤ ਦੇ ਵਿੱਚ ਰਹਿ ਨਹੀਂ ਸਕਦਾ। ਇਸ ਤਰੀਕੇ ਦੀ ਨਫ਼ਰਤੀ ਭਾਸ਼ਣਾਂ ਦੀ ਲੜੀ ਲੱਗ ਚੁੱਕੀ ਹੈ। ਕਮਾਲ ਹੀ ਜੇ ਕਿ ਜਿਹੜੇ ਬੋਲਣ ਵਾਲੇ ਨੇ ਸਿਰਫ ਭੜਕਾਏ ਹੋਏ ਨੇ, ਕਿਉਂਕਿ ਕੋਈ ਵੀ ਅਜਿਹਾ ਨਹੀਂ ਜਿਹੜਾ ਆਪਣੇ ਪੱਧਰ ਤੇ ਰਤੀ ਕੀ ਡੂੰਘਿਆਈ ਵਿੱਚ ਧਰਮ ਨੂੰ ਸਮਝ ਸਕੇ ਕਿ ਭਾਈ ਧਰਮ ਤਾਂ ਸਿਰਫ ਸਾਡੇ ਅੰਦਰ ਨਾਲ ਸੰਬੰਧਿਤ ਹੈ, ਕਿ ਅੰਦਰੋਂ ਕਿੰਨੇ ਕੁ ਅਸੀਂ ਸਾਫ਼ ਤੇ ਪਾਕ ਆਪਣੇ ਮਨ ਅੰਦਰ ਝਾਕ ਕੇ ਹੋ ਸਕਦੇ ਹਾਂ। ਪਰ ਅਫਸੋਸ ਕਿ ਜਿਸ ਤਰੀਕੇ ਦੀ ਉਹਨਾਂ ਸਮਿਆਂ ਵਿੱਚ ਵੀ ਨਫ਼ਰਤੀ ਲਹਿਰ ਛਿੜੀ ਸੀ, ਅੱਜ ਵੀ ਇਹ ਧਰਮ ਦੇ ਪਾੜ ਇੱਕ ਨਵੀਂ ਹੋਰ ਚੁਰਾਸੀ ਸਿਰਜਣ ਵੱਲ ਤੁਰੇ ਨੇ। ਜੇ ਅਜੇ ਵੀ ਅਸੀਂ ਨਾ ਸਮਝਾ ਸਕੇ ਉਹਨਾਂ ਨੂੰ ਤਾਂ ਵਾਕਈ ਮੁਸ਼ਕਲ ਘੜੀ ਆ ਜਾਣੀ ਜੇ। ਕਾਰਨ ਇਹ ਸਾਡੇ ਵੱਡੀ ਗਿਣਤੀ ਨਪੁੰਸਕ ਹੋ ਰਹੇ ਨੌਜਵਾਨ, ਨਸ਼ਿਆਂ ਵਿੱਚ ਗਰਕ ਚੁੱਕੇ ਸਾਡੇ ਨੌਜਵਾਨ, ਸਾਡੀਆਂ ਉਹ ਔਰਤਾਂ ਜਿਹੜੀਆਂ ਸਿਰਫ ਧੀਆਂ ਨਾ ਰੱਖਣ ਕਰਕੇ ਵਾਰ-ਵਾਰ ਅਬੋਰਸ਼ਨਸ ਕਰਾ ਕੇ ਅੱਗੋਂ ਬੱਚੇ ਜੰਮਣ ਯੋਗ ਨਹੀਂ ਰਹੀਆਂ। ਤੇ ਜਿਸ ਤਰੀਕੇ ਇਸ ਵੇਲੇ ਏਡਜ਼ ਦਾ ਹੱਲਾ ਬੋਲਿਆ ਗਿਆ ਸਾਡੇ ਅੰਦਰ, ਇੱਕ ਹੋਰ ਹੱਲਾ ਵੀ ਜੇ, ਨੌਜਵਾਨ ਪੀੜ੍ਹੀ ਵੀਹ ਵਰਿਆਂ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਦੇ ਜੋ ਸ਼ਰਾਬ ਦੇ ਨਾਲ ਅਸਰ ਹੇਠ ਜਿਗਰ ਫੇਲ ਕਰਾ ਰਹੀ ਹੈ ਨਾ, ਦਸ ਸਾਲਾਂ ਬਾਅਦ ਉਹ ਜਿਗਰ ਫੇਲ ਦਾ ਵੀ ਓਨਾ ਹੀ ਢੇਰ ਦਿਸਣਾ ਜੇ। ਫਿਰ ਸੋਚਿਓ ਕਿ ਸਾਡੇ ਇੱਥੋਂ ਦੇ ਜਿੰਨੇ ਵੀ ਬੱਚੇ ਬਾਹਰ ਗਏ ਉਹ ਉਸ ਮੁਲਕ ਦੇ ਹੋ ਚੁੱਕੇ ਨੇ, ਪਰ ਇੱਥੇ ਬੱਚਿਆਂ ਦੇ ਵਿੱਚ ਤੁਸੀਂ ਜਾਂ ਮੈਂ ਨਹੀਂ ਹੋਣਾ। ਜੇ ਅਗਲੇ ਅਸੀਂ ਤੀਹ ਜਾਂ ਪੰਜਾਹ ਵਰਿਆਂ ਦੀ ਗੱਲ ਕਰਦੇ ਹਾਂ ਤਾਂ ਫਿਰ ਇਹਨਾਂ ਹੀ ਗੁਰਦੁਆਰਿਆਂ ਦੇ ਅੰਦਰ ਪੰਜਾਬੀ ਪੜ੍ਹਨ ਵਾਲਾ ਨਹੀਂ ਕੋਈ ਹੋਣਾ ਜਿਹੜਾ ਦੱਸ ਸਕੇ ਕਿ ਇਹ ਜਿਉਣ ਦਾ ਢੰਗ ਵਿਲੱਖਣ ਕੀ ਲਿਖਿਆ ਜੇ। ਉਦੋਂ ਫਿਰ ਇਹੀ ਗੱਲ ਹੋਣੀ ਜੇ ਕਿ ਇੱਥੇ ਤਾਂ ਈਸਾ ਮਸੀਹ ਦੀ ਬੰਦਗੀ ਹੋਣੀ ਹੈ, ਤੇ ਫਿਰ ਕੌਣ ਜੇ ਜੋ ਉਦੋਂ ਆਵਾਜ਼ ਚੁੱਕਣ ਆਏਗਾ। ਨਾ ਇਤਿਹਾਸ ਰਿਹਾ ਸਾਡਾ, ਨਾ ਸਾਡੀਆਂ ਜੋ ਨੀਹਾਂ ਵਿੱਚ ਇਸ ਵੇਲੇ ਨਸ਼ਿਆਂ ਦੇ ਦਰਿਆ ਵਗਾਏ ਨੇ ਉਹ ਕਿਤੇ ਠੱਲ ਪਾਏ ਜਾ ਰਹੇ ਨੇ। ਤੇ ਜਿਸ ਤਰੀਕੇ ਇਸ ਵੇਲੇ ਸਾਡੀਆਂ ਧੀਆਂ ਦੇ ਉਧਾਲੇ ਹੋ ਰਹੇ ਨੇ ਉਹਨਾਂ ਵਿੱਚ ਵੀ ਸਿਖਰ ਇਸ ਵੇਲੇ ਆ ਚੁੱਕੀ ਜੇ। ਤੇ ਫਿਰ ਜਿਸ ਢੰਗ ਨਾਲ ਅਸੀਂ ਆਪੋ ਆਪਣੇ ਘਰਾਂ ਵਿੱਚ ਆਪਣੀਆਂ ਹੀ ਧੀਆਂ ਦਾ ਸਰੀਰਕ ਸ਼ੋਸ਼ਣ ਹੁੰਦਾ ਵੇਖ ਰਹੇ ਹਾਂ, ਉਹ ਗਿਣਤੀ ਵੀ ਹੱਦਾਂ ਪਾਰ ਕਰ ਚੁੱਕੀ ਹੈ। ਕੋਈ ਪਾਸਾ ਛੱਡਿਆ ਤਾਂ ਨਹੀਂ ਜਿਸ ਪਾਸਿਓਂ ਅਸੀਂ ਅਵੇਸਲੇ ਹੋ ਨਾ ਹੋਏ ਹੋਈ।
ਕਦੇ ਤਾਂ ਉੱਠੀਏ ਕਿ ਭਈ ਇਹ ਸਾਰੇ ਪਾਸਿਓਂ ਠੱਲ ਪੈਣ ਦੀ ਲੋੜ ਏ ਕਿ ਅੱਜ ਤਾਂ ਹੁਣ ਨਵਾਂ ਹੀ ਰੁਝਾਨ ਸ਼ੁਰੂ ਹੋ ਗਿਆ ਕਿ ਵਿਆਹ ਬਾਅਦ ਵਿੱਚ ਹੁੰਦੇ ਨੇ, ਤਲਾਕ ਅਗਲੇ ਦਿਨ ਸ਼ੁਰੂ ਹੋ ਜਾਂਦੇ ਨੇ। ਕੋਈ ਪਾਸਾ ਛੱਡਿਆ ਵੀ ਹੈ ਕਿ ਸਾਡੀਆਂ ਧੀਆਂ ਪਹਿਲ ਕਦਮੀ ਕਰਦੀਆਂ ਨੇ ਕਿ ਮੈਂ ਇਹਦੇ ਨਾਲ ਵਸਣਾ ਹੀ ਨਹੀਂ, ਮੈਨੂੰ ਅੱਜ ਹੀ ਤਲਾਕ ਦੀ ਲੋੜ ਹੈ। ਜ਼ਰਾ ਦੇਖਿਓ, ਇਹ ਗਿਣਤੀਆਂ ਸੁਰਖੀਆਂ ਬਣਨ ਲੱਗੀਆਂ ਨੇ ਅਖਬਾਰਾਂ 'ਚ। ਤੇ ਇਹਦਾ ਮਤਲਬ ਜੇ ਕਿ ਅਸੀਂ ਧੀਆਂ ਨੂੰ ਆਜ਼ਾਦੀ ਕਿਸ ਢੰਗ ਦੀ ਚਾਹੀਦੀ ਉਹ ਵੀ ਦੱਸ ਨਹੀਂ ਸਕਦੇ, ਉਹ ਵੀ ਸਮਝਾ ਨਹੀਂ ਸਕੇ। ਕਾਰਨ ਪਤਾ ਜੇ ਕੀ ਹੈ? ਸਾਡੇ ਧਰਮ ਵਿੱਚ ਅੱਜ ਗੱਲ ਜਿੱਥੇ ਵੀ ਮਰਜ਼ੀ ਦੇਖੋ ਤਾਂ ਮਰਦ ਅਗੰਮੜਿਆਂ ਦੀ ਹੁੰਦੀ ਜੇ। ਮੈਂ ਖਿਲਾਫ ਨਹੀਂ, ਕਿਉਂ ਨਾ ਕੀਤੀ ਜਾਵੇ, ਪਰ ਕੀ ਔਰਤਾਂ ਨੇ ਇਤਿਹਾਸ ਨਹੀਂ ਸੀ ਸਿਰਜਿਆ? ਸਾਡੀਆਂ ਧੀਆਂ ਦੇ ਅੱਗੇ ਇੱਕ ਔਰਤ ਆਈਕਨ, ਇੱਕ ਹੀਰੋ ਅਸੀਂ ਬਣਾਉਣਾ ਹੀ ਨਹੀਂ ਚਾਹੁੰਦੇ। ਕਿਤੇ ਮਨ ਅੰਦਰ ਇਹ ਵਹਿਮ ਜੇ ਕਿ ਜੇ ਧੀਆਂ ਜਾਂ ਔਰਤਾਂ ਅਗਾਂਹ ਅਸੀਂ ਲੈ ਆਏ ਤਾਂ ਕਿਤੇ ਮਰਦ ਕਿਤੇ ਦੱਬਿਆ ਨਾ ਜਾਵੇ।